ਮਾਹ ਦਿਵਸ ਮੂਰਤ ਭਲੇ, ਜਿਸ ਕੋ ਨਦਰ ਕਰੇ। ਨਾਨਕ ਮੰਗੈ ਦਰਸ ਦਾਨ, ਕਿਰਪਾ ਕਰਹੁ ਹਰੇ। ਅਮਾਵਸ ਆਤਮ ਸੁਖੀ ਭਏ, ਸੰਤੋਖ ਦੀਆ ਗੁਰਦੇਵ। ਮਨ ਤਨ ਸੀਤਲ ਸਾਂਤ ਸਹਿਜ, ਲਾਗਾ ਪ੍ਰਭ ਕੀ ਸੇਵ। ਅਮਾਵਸ ਆਤਮ ਸੁਖੀ ਭਏ, ਸੰਤੋਖ ਦੀਆ ਗੁਰਦੇਵ। ਮਨ ਤਨ ਸੀਤਲ ਸਾਂਤ ਸਹਿਜ, ਲਾਗਾ ਪ੍ਰਭ ਕੀ ਸੇਵ। ਚਵਰ ਛਤਰ ਤਖਤ ਦੇ ਮਾਲਕ, ਹਾਜ਼ਰ ਨਾਜ਼ਰ ਪ੍ਰਤੱਖ ਗੁਰੂ ਦਸਾਂ ਪਾਤਸ਼ਾਹੀਆਂ ਦੀ ਜੋਤ, ਗਿਆਨ ਦੇ ਸਾਗਰ, ਸਾਰੀ ਹੀ ਕਾਇਨਾਤ ਦੇ ਸਾਂਝੇ ਰਾਇਬਰ, ਜੁਗੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸੁਭਾਇਮਾਨ ਸਤਿਗੁਰਾਂ ਦੀ ਸਾਜੀ ਨਿਵਾਜੀ ਗੁਰੂ ਰੂਪ ਗੁਰੂ ਪਿਆਰੀ ਸਤਸੰਗਤ ਜੀ, ਬੜੇ ਵੱਡੇ ਭਾਗ ਹਨ, ਸਤਸੰਗਤ ਦੀਆਂ ਘੜੀਆਂ ਨਸੀਬ ਹੋਈਆਂ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਪਾਤਰ ਬਣ ਰਹੇ ਹਾਂ। ਬਾਣੀ ਸੁਣਨ ਪੜਨ ਦਾ ਸੁਭਾਗ ਸਤਿਗੁਰਾਂ ਜੀ ਨੇ ਬਖਸ਼ਿਆ ਹੈ। ਅੱਜ ਅਮਾਵਸ ਦਾ ਦਿਹਾੜਾ ਹੈ, ਮੱਸਿਆ ਦਾ ਦਿਹਾੜਾ ਹੈ। ਆਪ ਸਭ ਸੰਗਤਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਓਟ ਆਸਰਾ ਲੈ ਰਹੇ ਹੋ, ਸਤ ਸੰਗਤ ਕਰ ਰਹੇ ਹੋ। ਸੋ ਗੁਰਮੁਖੋ, ਕੁਝ ਸਮਾਂ ਹੁਕਮ ਹੋਇਆ ਹੈ ਕਿ ਜੋ ਮੱਸਿਆ ਹੈ, ਅਮਾਵਸ ਹੈ, ਇਸ ਦੇ ਆਧਾਰ ਤੇ ਗੁਰਮਤਿ ਵਿਚਾਰ ਕੀਤੀ ਜਾਵੇ। ਸਤ ਸੰਗਤ ਜੀ, ਸਤਿਗੁਰੂ ਜੀ ਜੋ ਗੁਰਬਾਣੀ 'ਚ ਫਰਮਾਨ ਕਰਦੇ ਹਨ, ਜੋ ਬਖਸ਼ਿਸ਼ ਕਰਦੇ ਹਨ, ਉਸ ਦੇ ਆਧਾਰ ਤੇ ਇਹ ਸੰਗਤਾਂ ਦੇ ਚਰਨਾਂ 'ਚ ਬੇਨਤੀ ਕੀਤੀ ਜਾਵੇਗੀ।
ਕਿ ਮੱਸਿਆ ਕੀ ਹੈ, ਕਿਉਂ ਮਨਾਈ ਜਾਂਦੀ ਹੈ ਮੱਸਿਆ, ਗੁਰੂ ਘਰ ਦੇ ਨਾਲ ਮੱਸਿਆ ਦਾ ਕੀ ਸੰਬੰਧ ਹੈ ਤੇ ਗੁਰਬਾਣੀ 'ਚ ਸਤਿਗੁਰੂ ਜੀ ਕੀ ਉਪਦੇਸ਼ ਬਖਸ਼ਦੇ ਹਨ ਜੋ ਮੱਸਿਆ ਹੈ ਅਮਾਵਸ ਦੇ ਪਰਥਾਏ। ਸਤਸੰਗਤ ਜੀ, ਸਭ ਤੋਂ ਪਹਿਲਾਂ ਤਾਂ ਇਹ ਜਾਣ ਲੈਣਾ ਹੈ ਕਿ ਕਿਸੇ ਵੀ ਕਰਮਕਾਂਡ ਨੂੰ, ਵਹਿਮ ਭਰਮ ਨੂੰ ਪਹਿਲ ਨਹੀਂ ਦੇਣੀ ਗੁਰਮੁਖੋ। ਸਾਨੂੰ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਕਰਮਕਾਂਡਾਂ ਤੋਂ, ਵਹਿਮਾਂ ਭਰਮਾਂ ਤੋਂ ਵਰਜਿਆ ਹੈ ਤੇ ਇੱਕ ਅਕਾਲ ਪੁਰਖ ਪਰਮਾਤਮਾ ਵਾਹਿਗੁਰੂ ਦੇ ਨਾਲ ਜੋੜਿਆ ਹੈ, ਸ਼ਬਦ ਦਾ ਪੱਲਾ ਫੜਾਇਆ ਹੈ। ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਗੁਰਬਾਣੀ 'ਚ ਫਰਮਾਨ ਕਰਦੇ ਹਨ, ਮਹਾ ਦਿਵਸ ਮੂਰਤ ਭਲੇ ਜਿਸ ਕੋ ਨਦਰ ਕਰੇ, ਨਾਨਕ ਮੰਗੈ ਦਰਸ ਦਾਨ ਕਿਰਪਾ ਕਰੋ ਹਰੇ। ਉਹਦੇ ਲਈ ਭਾਈ ਸਾਰੇ ਦਿਨ, ਸਾਰੇ ਦਿਵਸ, ਸਾਰੇ ਮਹੂਰਤ ਭਲੇ ਹਨ ਜਿਸ ਉੱਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਨਜ਼ਰ ਹੈ, ਕਿਰਪਾ ਹੈ। ਤੇ ਨਜ਼ਰ ਅਤੇ ਕਿਰਪਾ ਦੇ ਪਾਤਰ ਗੁਰਬਾਣੀ ਦੇ ਦੁਆਰਾ ਬਣਿਆ ਜਾਂਦਾ ਹੈ। ਸਤਿਗੁਰਾਂ ਜੀ ਦੇ ਹੁਕਮ ਨੂੰ ਸੁਣ ਕਰਕੇ ਜੇ ਮੰਨਾਂਗੇ ਤਾਂ ਸਤਸੰਗਤ ਜੀ ਰਹਿਮਤ ਹੋਵੇਗੀ। ਗੁਰੂ ਘਰਾਂ 'ਚ ਮੱਸਿਆ ਕਿਉਂ ਲਗਾਈ ਜਾਂਦੀ ਹੈ? ਸਭ ਤੋਂ ਪਹਿਲਾਂ ਤਾਂ ਇਹ ਸਮਝ ਲੈਣਾ ਹੈ, ਅਮਾਵਸ ਜਿਹਨੂੰ ਆਪਾਂ ਮੱਸਿਆ ਕਹਿ ਦਿੰਦੇ ਹਾਂ, ਜੋ ਚੰਦ ਹੈ ਸਤਸੰਗਤ ਜੀ, ਚੰਦਰਮਾ ਬਿਲਕੁਲ ਦਿਖਾਈ ਨਹੀਂ ਦਿੰਦਾ, ਹਨੇਰੇ ਦੀ ਰਾਤ ਹੁੰਦੀ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਸਮਝਾਉਂਦੇ ਹਨ ਗੁਰਬਾਣੀ 'ਚ, ਅਮਾਵਸਿਆ ਚੰਦ ਗੁਪਤ ਗਹਿਣਾਰ, ਬੁੱਝੋ ਗਿਆਨੀ ਸ਼ਬਦ ਵਿਚਾਰ। ਕਿ ਜੋ ਚੰਦ ਹੈ, ਜੋ ਚੰਦਰਮਾ ਹੈ, ਉਹ ਦਿਖਾਈ ਨਹੀਂ ਦਿੰਦਾ, ਹਨੇਰੀ ਰਾਤ ਹੈ ਤੇ ਉਸ ਨੂੰ ਮੱਸਿਆ ਦੀ ਰਾਤ ਕਿਹਾ ਗਿਆ ਹੈ। ਇਹ ਕੋਈ ਵਹਿਮ ਭਰਮ ਨਹੀਂ, ਕੋਈ ਕਰਮ ਕਾਂਡ ਨਹੀਂ ਗੁਰਮੁਖੋ। ਸਮੇਂ ਦੀ ਲੋੜ ਦੇ ਅਨੁਸਾਰ ਸਮੇਂ ਦੀ ਇਕਾਈ ਹੈ। ਜਿਵੇਂ ਕਿ ਪਹਿਲਿਆਂ ਸਮਿਆਂ ਦੇ ਵਿੱਚ ਸਮੇਂ ਨੂੰ ਜਾਣਨਾ ਸਤਸੰਗਤ ਜੀ, ਜਿਵੇਂ ਅੱਜ ਸਹੂਲਤਾਂ ਹਨ ਕਿ ਕਿੰਨੀ ਤਰੀਕ ਹੈ, ਕਿੰਨਾ ਸਮਾਂ ਹੈ, ਕਿਹੜਾ ਮਹੀਨਾ ਹੈ, ਕਿਹੜਾ ਸਾਲ ਹੈ, ਇਤ ਆਦਿਕ। ਇਹ ਪਹਿਲਾਂ ਸਾਰਿਆਂ ਨੂੰ ਗਿਆਨ ਨਹੀਂ ਸੀ ਹੁੰਦਾ ਸਤਸੰਗਤ ਜੀ। ਤੇ ਸਮੇਂ ਦੀ ਵੰਡ ਸੂਰਜ ਦੇ ਆਧਾਰ ਤੇ ਅਤੇ ਚੰਦਰਮਾ ਦੇ ਆਧਾਰ ਤੇ ਕੀਤੀ ਗਈ ਸੀ, ਚੰਦ ਦੇ ਆਧਾਰ ਤੇ ਕੀਤੀ ਗਈ ਸੀ। ਜਿਵੇਂ ਆਪਾਂ ਦੇਖਦੇ ਹਾਂ ਕਿ ਕੁਝ ਕੈਲੰਡਰ ਜਿਹੜੇ ਨੇ ਉਹ ਸੂਰਜ ਦੇ ਆਧਾਰ ਤੇ ਹੋਂਦ ਦੇ ਵਿੱਚ ਆਏ ਨੇ, ਕੁਝ ਜਿਹੜੇ ਕੈਲੰਡਰ ਨੇ ਸਤਸੰਗਤ ਜੀ ਉਹ ਚੰਦਰਮਾ ਦੇ ਆਧਾਰ ਤੇ ਹੋਂਦ ਦੇ ਵਿੱਚ ਆਏ ਨੇ, ਸਮੇਂ ਦੀ ਇਕਾਈ ਹੈ। ਇਸ ਤਰ੍ਹਾਂ ਜਦੋਂ ਚੰਦਰਮਾ ਪੂਰਾ ਹੁੰਦਾ ਹੈ, ਮੱਸਿਆ ਸਤਸੰਗਤ ਜੀ ਘਟਣਾ ਸ਼ੁਰੂ ਹੋ ਜਾਂਦਾ ਹੈ, ਹਨੇਰੀ ਰਾਤ ਹੁੰਦੀ ਹੈ, ਤਾਂ ਇਹ ਸਮਝਿਆ ਜਾਂਦਾ ਸੀ ਕਿ ਇੱਕ ਮਹੀਨਾ ਬੀਤ ਗਿਆ ਹੈ। ਜਿਵੇਂ ਆਪਾਂ ਸੰਗਰਾਂਦ ਮਨਾਉਂਦੇ ਹਾਂ, ਉਹ ਸੂਰਜ ਇੱਕ ਰਾਸ ਦੇ ਵਿੱਚੋਂ ਦੂਸਰੀ ਰਾਸ ਦੇ ਵਿੱਚ ਪ੍ਰਵੇਸ਼ ਕਰਦਾ ਹੈ ਤੇ ਮੌਸਮ ਦੇ ਵਿੱਚ ਤਬਦੀਲੀ ਆਉਂਦੀ ਹੈ। ਸੋ ਸਮੇਂ ਦੀ ਵੰਡ ਕੀਤੀ ਗਈ ਸੀ ਸਤਸੰਗਤ ਜੀ। ਪਹਿਲਾਂ ਸਮੇਂ ਦੇਖਣੇ, ਆਪ ਜੀ ਦੇਖਦੇ ਹੋਵੋਗੇ ਰੇਤ ਵਾਲੀਆਂ ਘੜੀਆਂ ਇਤ ਆਦਿਕ।
ਪਰਛਾਵੇਂ ਵਾਲੀਆਂ ਘੜੀਆਂ ਸਤਸੰਗਤ ਜੀ ਜੋ ਸਮਾਂ ਦੱਸਦੀਆਂ ਸਨ। ਫਿਰ ਇਹ ਸਮਾਂ ਮਿੱਥ ਲਿਆ ਜਾਂਦਾ ਸੀ ਕਿ ਭਾਈ ਮੱਸਿਆ ਵਾਲੇ ਦਿਨ ਐਸ ਨਗਰ ਦੀ ਸੰਗਤ ਗੁਰੂ ਦੇ ਚਰਨਾਂ 'ਚ ਜਾਵੇਗੀ, ਸੇਵਾ ਕਰੇਗੀ, ਸਿਮਰਨ ਕਰੇਗੀ, ਜੋ ਕਿਰਤ ਕੀਤੀ ਹੈ ਦਸਵੰਧ ਲੈ ਕੇ ਜਾਵਾਂਗੇ ਸੰਗਤਾਂ ਦੇ ਲਈ, ਜੋ ਲੰਗਰ ਇਤ ਆਦਿਕ ਦਾ ਪ੍ਰਬੰਧ ਕੀਤਾ ਜਾਵੇਗਾ। ਕੁਝ ਸੰਗਤਾਂ ਸੰਗਰਾਂਦ ਵਾਲੇ ਦਿਨ ਗੁਰੂ ਘਰ ਪਹੁੰਚਦੀਆਂ ਸਨ। ਕਹਿਣ ਤੋਂ ਭਾਵ ਕਿ ਗੁਰਮੁਖੋ ਇਹ ਤਰੀਕਾਂ ਇਤ ਆਦਿਕ ਦਾ ਪੂਰਾ ਜੋ ਗਿਆਨ ਨਹੀਂ ਸੀ ਹੋਇਆ ਕਰਦਾ ਤੇ ਇਹ ਦਿਨ ਮਿਥ ਲਏ ਸਨ ਕਿ ਮੱਸਿਆ ਜਾਂ ਸੰਗਰਾਂਦ, ਕੋਈ ਕਰਮਕਾਂਡ ਨਹੀਂ। ਇਸ ਕਰਕੇ ਇਹ ਜੋ ਮੱਸਿਆ ਸੰਗਰਾਂਦ ਗੁਰੂ ਘਰ ਨਾਲ ਜੁੜੀ ਹੋਈ ਹੈ। ਮੱਸਿਆ ਤੇ ਸੰਗਤਾਂ ਆਉਂਦੀਆਂ ਸਤਸੰਗਤ ਜੀ, ਉਹਨਾਂ ਸਮਿਆਂ 'ਚ ਬਲਦ ਹੋਇਆ ਕਰਦੇ ਸਨ। ਸੋ ਜਿਹੜੇ ਕਿਸਾਨ ਵੀਰ ਸਨ, ਮਿਹਨਤ ਮਜ਼ਦੂਰੀ ਕਰਨ ਵਾਲੇ ਗੁਰੂ ਦੇ ਪਿਆਰੇ, ਇਹਨਾਂ ਨੇ ਬਲਦ ਲੈ ਕੇ ਜਾਣੇ ਸਤਸੰਗਤ ਜੀ, ਖੂਹ ਗੇੜਿਆ ਕਰਦੀਆਂ ਸਨ ਗੁਰੂ ਦੀਆਂ ਸੰਗਤਾਂ। ਸਤਿਗੁਰਾਂ ਜੀ ਨੇ ਖੂਹ ਲਵਾਏ ਸਨ, ਉਹਨਾਂ ਬਲਦਾਂ ਦੇ ਨਾਲ ਖੂਹ ਗੇੜਨੇ, ਜਲ ਜਿਹੜਾ ਹੈ ਉਹ ਸੰਗਤਾਂ ਨੇ ਛਕਣਾ, ਖੇਤੀਬਾੜੀ ਲਈ ਵਰਤਿਆ ਜਾਣਾ, ਇਸ ਤਰ੍ਹਾਂ ਸੇਵਾ ਹੋਇਆ ਕਰਦੀ ਸੀ। ਕਿਉਂਕਿ ਧੰਨ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਜੋ ਸਿੱਖੀ ਦਾ ਪ੍ਰਚਾਰ ਕਰਦੇ ਨੇ ਸਤਸੰਗਤ ਜੀ, ਉਸ ਪ੍ਰਚਾਰ ਦੇ ਅਧੀਨ ਇਹ ਦੇਖਦੇ ਨੇ ਕਿ ਸੰਗਤ ਨੂੰ ਕੀ ਲੋੜ ਹੈ। ਜੇ ਜਲ ਦੀ ਲੋੜ ਹੈ ਤਾਂ ਖੂਹ ਲਵਾ ਦਿੰਦੇ ਨੇ ਸਤਸੰਗਤ ਜੀ। ਆਪਾਂ ਇਤਿਹਾਸਕ ਸਤਿਗੁਰੂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਲਵਾਏ ਹੋਏ ਖੂਹ ਅੱਜ ਵੀ ਦਰਸ਼ਨ ਕਰਦੇ ਹਾਂ। ਫਿਰ ਉਹਨਾਂ ਖੂਹਾਂ ਦੇ ਉੱਤੇ ਸੰਗਤਾਂ ਪਹੁੰਚਦੀਆਂ ਸਨ, ਸਤਿਗੁਰਾਂ ਜੀ ਦੇ ਪਾਵਨ ਪਵਿੱਤਰ ਚਰਨ ਪੈਂਦੇ ਸਨ, ਸੰਗਤਾਂ ਦੀ ਇਕੱਤਰਤਾ ਹੁੰਦੀ ਸੀ। ਉਸੇ ਹੀ ਸਤਸੰਗਤ ਜੀ ਕਹਿ ਲਓ ਰੀਤ ਨੂੰ ਜਾਂ ਗੁਰਮਰਿਆਦਾ, ਕਿਉਂਕਿ ਗੁਰਮਰਿਆਦਾ ਤਾਂ ਉਹੀ ਹੈ ਜਿੱਥੇ ਆਪਾਂ ਗੁਰੂ ਦੇ ਨਾਲ ਜੁੜਦੇ ਹਾਂ, ਤੇ ਜਿੱਥੇ ਆਪਾਂ ਗੁਰੂ ਤੋਂ ਦੂਰ ਹੁੰਦੇ ਹਾਂ ਉਹ ਗੁਰਮਰਿਆਦਾ ਨਹੀਂ, ਇਸ ਗੱਲ ਦਾ ਵੀ ਧਿਆਨ ਰੱਖਣਾ ਹੈ। ਸੋ ਗੁਰਮੁਖੋ ਸੰਗਤਾਂ ਦੀ ਇਕੱਤਰਤਾ ਹੁੰਦੀ ਸੀ, ਹੁਣ ਸਹੂਲਤਾਂ ਆ ਗਈਆਂ, ਇਤ ਆਦਿਕ ਸਤਿਗੁਰਾਂ ਜੀ ਦੀ ਰਹਿਮਤ ਹੋਈ, ਸਾਧਨ ਟਰੈਕਟਰ, ਟਰਾਲੀਆਂ, ਗੱਡੀਆਂ, ਕਾਰਾਂ ਇਤ ਆਦਿਕ ਨੇ। ਸੋ ਹੁਣ ਵੀ ਸੰਗਤਾਂ ਸਤਸੰਗਤ ਜੀ ਉਸ ਮਿੱਥੇ ਹੋਏ ਸਮੇਂ ਤੇ ਜਾਂਦੀਆਂ ਨੇ ਗੁਰਦੁਆਰੇ ਸਾਹਿਬਾਨਾਂ 'ਚ, ਇਤਿਹਾਸਕ ਗੁਰਦੁਆਰੇ ਸਾਹਿਬਾਨ ਨੇ, ਉੱਥੇ ਫਿਰ ਮਹੀਨੇ ਦੀ ਵੰਡ ਕੀਤੀ ਹੈ, ਮੱਸਿਆ ਦੀ ਵੰਡ ਕੀਤੀ ਹੈ ਕਿ ਇਸ ਨਗਰ ਨੇ ਭਾਈ ਇਸ ਮੱਸਿਆ ਤੇ ਸੇਵਾ ਕਰਨੀ ਹੈ, ਸੰਗਤ ਦੀ ਸੇਵਾ ਕਰਨੀ ਹੈ, ਲੰਗਰ ਛਕਾਉਣਾ ਹੈ। ਸੋ ਰਹੋ ਵਿਚਾਰ ਗੁਰਮੁਖੋ, ਕਿਸੇ ਨਾ ਕਿਸੇ ਤਰੀਕੇ ਦੇ ਨਾਲ ਗੁਰੂ ਦੇ ਚਰਨਾਂ ਦੇ ਨਾਲ ਜੁੜਨਾ, ਤੇ ਜਿਹੜਾ ਸਾਡੇ ਅੰਦਰ ਦਾ ਹਨੇਰਾ ਹੈ, ਜੋ ਮੱਸਿਆ ਸਾਡੇ ਅੰਦਰ ਹੈ, ਜੋ ਹਨੇਰਾ ਸਾਡੇ ਅੰਦਰ ਹੈ, ਉਹ ਗੁਰੂ ਦੇ ਨਾਲ ਜੁੜਨਾ, ਗੁਰੂ ਦੀ ਬਾਣੀ ਦੇ ਨਾਲ ਜੁੜਨਾ, ਤੇ ਗੁਰਮੁਖੋ ਉਹ ਹਨੇਰਾ ਦੂਰ ਹੋਣਾ। ਇਸ ਤਰ੍ਹਾਂ ਫਿਰ ਗੁਰੂ ਦੇ ਪਿਆਰੇ ਮੱਸਿਆ ਤੇ ਸੰਗਰਾਂਦ ਮਨਾਇਆ ਕਰਦੇ ਸਨ। ਗੁਰਬਾਣੀ ਦਾ ਫਰਮਾਨ ਹੈ, ਅਮਾਵਸ ਆਤਮ ਸੁਖੀ ਭਏ ਸੰਤੋਖ ਦੀਆ ਗੁਰਦੇਵ। ਅਮਾਵਸ ਮੱਸਿਆ ਨੂੰ ਕਹਿੰਦੇ ਨੇ ਸਤਸੰਗਤ ਜੀ, ਆਤਮ ਸੁਖੀ ਭਏ, ਅਸਲ ਦੇ ਵਿੱਚ ਇਸ ਤਰ੍ਹਾਂ ਬਣਾ ਗੁਰੂ ਦਿਆਂ ਸਿੱਖਾ, ਅਮਾਵਸ ਆਤਮ ਸੁਖੀ ਭਏ ਸੰਤੋਖ ਦੀਆ ਗੁਰਦੇਵ। ਪੂਰੇ ਗੁਰੂ ਦੇ ਨਾਲ ਜੁੜ। ਗੁਰਦੇਵ ਗੁਰ ਜੈਸਾ ਨਾਹੀ ਕੋ ਦੇਵ, ਜਿਸ ਮਸਤਕ ਭਾਗ ਸੋ ਲਾਗਾ ਸੇਵ। ਅਮਾਵਸ ਆਤਮ ਸੁਖੀ ਭਏ ਸੰਤੋਖ ਦੀਆ ਗੁਰਦੇਵ। ਇੰਨੇ ਪ੍ਰੇਮ ਦੇ ਨਾਲ ਭਾਵਨਾ ਬਣਾ ਕੇ ਸੇਵਾ ਕਰ, ਸਤਿਗੁਰੂ ਸੱਚੇ ਪਾਤਸ਼ਾਹ ਜੀ ਤੈਨੂੰ ਸੰਤੋਖ ਬਖਸ਼ਣ। ਤੇ ਜੇ ਸੰਤੋਖ ਆ ਗਿਆ ਤਾਂ ਫਿਰ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪਹਿ ਮੇਲੇ। ਸੰਤੋਖ ਆ ਗਿਆ ਤੇ ਕਿਉਂਕਿ ਧਰਮੀ ਤਾਂ ਹਾਂ ਜੇ ਦਇਆ ਹੈ, ਧਰਮੀ ਤਾਂ ਹਾਂ ਜੇ ਸੰਤੋਖ ਹੈ। ਹਰ ਰੋਜ਼ ਪੜ੍ਹਦੇ ਹਾਂ ਗੁਰਮੁਖੋ, ਧੌਲ ਧਰਮ ਦਇਆ ਕਾ ਪੂਤ, ਸੰਤੋਖ ਥਾਪ ਰਖਿਆ ਜਿਨ ਸੂਤ। ਅਮਾਵਸ ਆਤਮ ਸੁਖੀ ਭਏ ਸੰਤੋਖ ਦੀਆ ਗੁਰਦੇਵ। ਫਿਰ ਸੱਚੇ ਪਾਤਸ਼ਾਹ ਕਿਰਪਾ ਕਰਦੇ, ਮਨ ਤਨ ਸੀਤਲ ਸਾਂਤ ਸਹਿਜ ਲਾਗਾ ਪ੍ਰਭ ਕੀ ਸੇਵ। ਇਸ ਕਰਕੇ ਇਕੱਠ ਹੁੰਦਾ ਜੀ ਸੰਗਤਾਂ ਦਾ ਗੁਰੂ ਘਰ, ਕਿ ਗੁਰੂ ਦੀ ਸੇਵਾ ਕਰੀਏ ਜੀ, ਪ੍ਰਭੂ ਪਰਮਾਤਮਾ ਦੇ ਚਰਨਾਂ ਦੇ ਨਾਲ ਜੁੜਿਆ ਜਾਵੇ। ਕੀ ਮਿਲਦਾ ਹੈ? ਮਨ ਤਨ ਸੀਤਲ ਸਾਂਤ ਸਹਿਜ। ਮਨ ਤਨ ਸੀਤਲ ਸਾਂਤ ਸਹਿਜ। ਇਹ ਵਿਕਾਰਾਂ ਦੀ, ਈਰਖਾ ਦੀ ਅੱਗ ਬੁਝਦੀ ਹੈ ਜੀ ਜਦੋਂ ਸੇਵਾ ਕਰਦੇ, ਜਦੋਂ ਸਿਮਰਨ ਕਰਦੇ ਆ, ਹਿਰਦੇ ਦਾ ਟਿਕਾ ਮਿਲਦਾ ਹੈ। ਕਿੱਦਾਂ ਮਿਲਿਆ, ਕੀ ਕੀਤਾ? ਲਾਗਾ ਪ੍ਰਭ ਕੀ ਸੇਵ। ਉਹ ਗੁਰੂ ਦਾ ਪਿਆਰਾ ਪ੍ਰਭੂ ਪਰਮਾਤਮਾ ਦੀ ਸੇਵਾ 'ਚ ਰੁੱਝ ਜਾਂਦਾ ਹੈ ਜੀ। ਤੇ ਜਦੋਂ ਸੇਵਾ ਮਿਲ ਗਈ, ਸਿਮਰਨ ਮਿਲ ਗਿਆ, ਫਿਰ ਟੂਟੇ ਬੰਧਨ ਬਹੁ ਵਿਕਾਰ, ਸਫਲ ਪੂਰਨ ਤਾਂ ਕੇ ਕਾਮ। ਫਿਰ ਬੰਦ ਖਲਾਸੀ ਹੋ ਗਈ ਜੀ, ਬੰਧਨ ਟੁੱਟ ਗਏ। ਤੇ ਜਦੋਂ ਬੰਧਨ ਟੁੱਟ ਗਏ ਫਿਰ ਸਫਲਤਾ ਮਿਲੀ ਜੀ, ਪੂਰਨ ਤਾਂ ਕੇ ਕਾਮ। ਉਹ ਕਾਰਜ ਸਿੱਧ ਹੋਇਆ ਕਿਹੜਾ? ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਜਦੋਂ ਸਮਝ ਆ ਗਈ ਫਿਰ ਗੁਰੂ ਗੁਰੂ ਕੀਤਾ, ਤੇ ਜਦੋਂ ਗੁਰੂ ਗੁਰੂ ਕੀਤਾ ਫਿਰ ਦੁਰਮਤ ਮਿਟੀ, ਹਉਮੈ ਛੁੱਟੀ, ਸਿਮਰਤ ਹਰ ਕੋ ਨਾਮ। ਫਿਰ ਭੈੜੀ ਮਤ ਦੂਰ ਹੋ ਗਈ ਜੀ, ਦੁਰਮਤ ਮਿਟੀ। ਤਾਂ ਸੰਗਤ ਦੇ ਵਿੱਚ ਆਉਨੇ ਆ ਜੀ, ਦੁਰਮਤ ਮਿਟੀ ਹਉਮੈ ਛੁੱਟੀ, ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੇ ਮੇਰਾ। ਦੁਰਮਤ ਮਿਟੀ ਹਉਮੈ ਛੁੱਟੀ, ਸਿਮਰਤ ਹਰ ਕੋ ਨਾਮ। ਹਰੀ ਪ੍ਰਭੂ ਪਰਮਾਤਮਾ ਦੇ ਨਾਮ ਨੇ ਇਹ ਕਿਰਪਾ ਕਰ ਦਿੱਤੀ, ਇਹ ਰਹਿਮਤ ਕਰ ਦਿੱਤੀ ਸਤਸੰਗਤ ਜੀ। ਇਹ ਗੁਰਬਾਣੀ ਦੀਆਂ ਪੰਕਤੀਆਂ ਨੇ।
ਅਮਾਵਸ ਆਤਮ ਸੁਖੀ ਭਏ ਸੰਤੋਖ ਦੀਆ ਗੁਰਦੇਵ। ਇਹਨਾਂ ਪੰਕਤੀਆਂ ਦਾ ਗੁਰੂ ਦੀ ਬਾਣੀ ਦਾ ਆਸਰਾ ਤਾਂ ਲਿਆ ਜਾ ਰਿਹਾ ਹੈ ਕਿ ਗੁਰਮੁਖੋ ਇਹ ਅਮਾਵਸ ਸ਼ਬਦ ਤੋਂ ਸ਼ੁਰੂ ਹੁੰਦੀ ਹੈ ਗੁਰੂ ਦੀ ਬਾਣੀ, ਤੇ ਅਮਾਵਸ ਤੋਂ ਭਾਵ ਹੈ ਮੱਸਿਆ। ਆਪਾਂ ਮੱਸਿਆ ਦੇ ਦਿਹਾੜੇ ਤੇ ਗੁਰੂ ਦੇ ਚਰਨਾਂ 'ਚ ਇਕੱਤਰ ਹੋਏ ਹਾਂ। ਵਾਰ-ਵਾਰ ਸੰਗਤ ਦੇ ਚਰਨਾਂ 'ਚ ਬੇਨਤੀ ਹੈ, ਕਿਸੇ ਕਰਮ ਕਾਂਡ 'ਚ ਨਾ ਪਿਆ ਜੇ, ਕੇਵਲ ਤੇ ਕੇਵਲ ਗੁਰੂ ਦੀ ਬਾਣੀ ਦੇ ਨਾਲ ਜੁੜਿਓ। ਇਹ ਨਹੀਂ ਹੁੰਦਾ ਕਿ ਅੱਜ ਆਹ ਕਰ ਲਈਏ ਤੇ ਆਹ ਹੋ ਜਾਵੇਗਾ, ਅੱਜ ਇਸ ਤਰ੍ਹਾਂ ਕਰੀਏ ਤੇ ਇਸ ਤਰ੍ਹਾਂ ਹੋਵੇਗਾ। ਕਈ ਤਰ੍ਹਾਂ ਦੇ ਵਹਿਮਾਂ ਭਰਮਾਂ ਦੇ ਵਿੱਚ ਫਸਾਇਆ ਜਾਂਦਾ ਸਤ ਸੰਗਤ ਜੀ। ਪਰ ਗੁਰੂ ਦਾ ਸਿੱਖ ਜਿਹਦੇ ਕੋਲ ਗੁਰੂ ਦੀ ਬਾਣੀ ਹੈ, ਗੁਰੂ ਦਾ ਆਸਰਾ ਹੈ, ਉਹ ਇਹਨਾਂ ਕਰਮਾਂ ਕਾਂਡਾਂ ਤੋਂ ਉੱਪਰ ਉੱਠ ਕੇ ਕੇਵਲ ਤੇ ਕੇਵਲ ਇੱਕ ਸ਼ਬਦ ਗੁਰੂ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਚਰਨਾਂ ਦੇ ਨਾਲ ਜੁੜਦਾ ਹੈ। ਸੋ ਸਤ ਸੰਗਤ ਜੀ, ਸੱਚੇ ਪਾਤਸ਼ਾਹ ਜੀ ਕਹਿੰਦੇ ਘਬਰਾਉਣਾ ਨਹੀਂ ਭਾਈ, ਘਬਰਾਉਣਾ ਨਹੀਂ, ਪੂਰੇ ਗੁਰੂ ਦੇ ਚਰਨਾਂ ਦੇ ਨਾਲ ਜੁੜਨਾ, ਡਰਨਾ ਨਹੀਂ ਸਤ ਸੰਗਤ ਜੀ। ਜਿਵੇਂ ਸੱਚੇ ਪਾਤਸ਼ਾਹ ਜੀ ਨੇ ਸਮਝਾਇਆ, ਅਮਾਵਸ ਮਹਿ ਆਸ ਨਿਵਾਰਹੁ, ਅੰਤਰਜਾਮੀ RAM ਸਮਾਰਹੁ। ਜਿਹਦੀਆਂ ਆਸਾਂ ਤੂੰ ਤੱਕਦਾ ਨਾ ਭਾਈ, ਉਹਨੇ ਤੇਰੀ ਬਾਂਹ ਨਹੀਂ ਫੜਨੀ। ਜੇ ਬਾਂਹ ਫੜਨੀ ਤੇ ਕੇਵਲ ਅਕਾਲ ਪੁਰਖ ਪਰਮਾਤਮਾ ਨੇ ਫੜਨੀ ਹੈ। ਕਹਿਣ ਤੋਂ ਭਾਵ ਕਿ ਜੇ ਵਿਕਾਰਾਂ 'ਚ ਡੁੱਬੇ ਹੋਏ ਹਾਂ, ਹਨੇਰਾ ਸਤਸੰਗ ਜੀ ਜ਼ਿੰਦਗੀ ਦੇ ਵਿੱਚ, ਜੇ ਨਸ਼ਿਆਂ 'ਚ ਡੁੱਬੇ ਹੋਏ ਹਾਂ, ਹਨੇਰਾ ਸਾਡੀ ਜ਼ਿੰਦਗੀ ਦੇ ਵਿੱਚ, ਜੇ ਮਾਇਆ ਦੇ ਮੋਹ ਬੰਧਨਾਂ ਦੇ ਵਿੱਚ ਫਸ ਕੇ ਪ੍ਰਭੂ ਪਰਮਾਤਮਾ ਦਾ ਨਾਮ ਨਹੀਂ ਕਦੀ ਜਪਿਆ, ਹਨੇਰਾ ਸਾਡੀ ਜ਼ਿੰਦਗੀ ਦੇ ਵਿੱਚ, ਤਾਂ ਇਸ ਹਨੇਰੇ ਨੂੰ ਦੂਰ ਕਰਨਾ ਹੈ, ਮੱਸਿਆ ਮਨਾਉਣੀ ਹੈ ਜੀ। ਕਿਸ ਤਰ੍ਹਾਂ? ਅਮਾਵਸ ਮਹਿ ਆਸ ਨਿਵਾਰਹੁ, ਅੰਤਰਜਾਮੀ RAM ਸਮਾਰਹੁ। ਅੰਤਰਜਾਮੀ ਅਕਾਲ ਪੁਰਖ ਪਰਮਾਤਮਾ ਵਾਹਿਗੁਰੂ ਨੂੰ ਸਿਮਰ, ਜਿਨੇ ਤੇਰੀ ਬਾਂਹ ਫੜਨੀ ਆ ਗੁਰੂ ਦਿਆ ਸਿੱਖਾ, ਜਿਨੇ ਤੇਰੀ ਇੱਜ਼ਤ ਪੱਤ ਰੱਖਣੀ ਆ, ਜਿਨੇ ਤੇਰੀਆਂ ਝੋਲੀਆਂ ਭਰਨੀਆਂ ਨੇ, ਜਿਹਦੇ ਪਰਥਾਏ ਪੜਦੇ ਆ, ਦੱਦਾ ਦਾਤਾ ਇੱਕ ਹੈ, ਸਭ ਕੋ ਦੇਵਨ ਹਾਰ, ਦੇਂਦੇ ਤੋਟ ਨਾ ਆਵਈ, ਅਗਣਤ ਭਰੇ ਭੰਡਾਰ। ਸਤਸੰਗਤ ਜੀ, ਚਾਈ ਚਾਈ ਜਿਹਦੇ ਚਰਨਾਂ ਚ ਆ ਕੇ ਤਰਲਾ ਲੈਨੇ ਆ, ਭਰੋਸਾ ਹੈ ਸਿੱਖ ਨੂੰ, ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਨਾਨਕ ਦਾਸ ਮੁਖ ਤੇ ਜੋ ਬੋਲੇ, ਈਹਾ ਊਹਾ ਸੱਚ ਹੋਵੈ। ਅਮਾਵਸਿਆ ਚੰਦ ਗੁਪਤ ਗਹਿਣਾਰ, ਬੁੱਝੋ ਗਿਆਨੀ ਸ਼ਬਦ ਵਿਚਾਰ। ਕਿ ਚੰਦ ਗੁਪਤ ਹੋ ਗਿਆ ਭਾਈ, ਹਨੇਰਾ ਹੋ ਗਿਆ ਤੇ ਹੁਣ ਬੁੱਝ। ਕੀ ਬੁੱਝਣਾ ਹੈ? ਸ਼ਬਦ ਵਿਚਾਰ। ਸ਼ਬਦ ਦੀ ਵਿਚਾਰ ਕਰ ਤੇ ਤੇਰੇ ਅੰਦਰੋਂ ਅਗਿਆਨਤਾ ਦਾ ਹਨੇਰਾ ਦੂਰ ਹੋ ਜਾਵੇ, ਸ਼ਬਦ ਦਾ ਪ੍ਰਕਾਸ਼ ਹੋਵੇ ਹਿਰਦੇ ਦੇ ਅੰਦਰ। ਔਗਣਾਂ ਦਾ ਤਿਆਗ ਕਰੀਏ ਤੇ ਗੁਣਾਂ ਦੇ ਧਾਰਨੀ ਬਣੀਏ। ਇਸ ਤਰ੍ਹਾਂ ਭਾਈ ਫਿਰ ਸੇਵਾ ਸਿਮਰਨ ਕਰਨਾ ਹੈ। ਇਸ ਤਰ੍ਹਾਂ ਇਹ ਦਿਹਾੜੇ ਮਨਾਉਣੇ ਨੇ, ਕਰਮ ਕਾਂਡਾਂ 'ਚ ਨਹੀਂ ਪੈਣਾ। ਹਰ ਰੋਜ਼ ਸਿੱਖ ਗੁਰੂ ਦੇ ਦਰਸ਼ਨ ਕਰੇ, ਹਰ ਰੋਜ਼ ਸਿੱਖ ਅੰਮ੍ਰਿਤ ਵੇਲੇ ਉੱਠੇ, ਗੁਰੂ ਗੁਰੂ ਕਰੇ ਤੇ ਗੁਰੂ ਦੇ ਚਰਨਾਂ 'ਚ ਪਹੁੰਚੇ। ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉੱਠ ਹਰ ਨਾਮ ਧਿਆਵੇ। ਸਤ ਸੰਗਤ ਜੀ, ਉਹ ਨਾਮ ਜਪੇ ਗੁਰੂ ਦਾ ਪਿਆਰਾ। ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ। ਆਪਣੇ ਪ੍ਰਭੂ ਪਰਮਾਤਮਾ ਦਾ ਸਿਮਰਨ ਕਰੀਏ, ਜਿਸ ਦੇ ਸਦਕਾ ਇਹ ਮਨ ਵੀ ਆਰੋਗ ਹੋ ਜਾਵੇ, ਰੋਗਾਂ ਤੋਂ ਰਹਿਤ, ਤੇ ਇਹ ਤਨ ਵੀ ਆਰੋਗ ਹੋ ਜਾਵੇ, ਰੋਗਾਂ ਤੋਂ ਰਹਿਤ ਹੋ ਜਾਵੇ। ਐਸੀ ਬਖਸ਼ਿਸ਼ ਹੈ। ਪਹਿਲਿਆਂ ਸਮਿਆਂ 'ਚ ਸਤ ਸੰਗਤ ਜੀ ਇੰਨੇ ਸਾਧਨ ਨਹੀਂ ਸਨ, ਇੰਨੀਆਂ ਰਹਿਮਤਾਂ ਨਹੀਂ ਸਨ ਕਿ ਸਿੱਖ ਹਰ ਰੋਜ਼ ਗੁਰੂ ਦੇ ਦਰਸ਼ਨ ਕਰ ਸਕੇ, ਪਰ ਤਾਂ ਵੀ ਪ੍ਰੇਮ ਵਾਲੇ ਹਰ ਰੋਜ਼ ਗੁਰੂ ਦੇ ਚਰਨਾਂ 'ਚ ਪਹੁੰਚਦੇ ਸਨ। ਝੱਖੜ ਝਾਖੀ ਮੀਂਹੋਂ ਵਰਸੈ, ਭੀ ਗੁਰ ਦੇਖਣ ਜਾਈ, ਕੋਈ ਛੋਟ ਨਹੀਂ ਗੁਰੂ ਦਾ ਸਿੱਖਾ। ਇਸੇ ਤਰ੍ਹਾਂ ਹੁਣ ਤਾਂ ਬੜੀਆਂ ਰਹਿਮਤਾਂ ਨੇ, ਹਰ ਇੱਕ ਨਗਰ ਦੇ ਵਿੱਚ ਗੁਰੂ ਘਰ ਬਣੇ ਹੋਏ ਨੇ। ਸਤ ਸੰਗਤ ਜੀ, ਕੰਧ ਸਾਂਝੀ ਹੁੰਦੀ, ਕੰਧ ਗੁਰੂ ਘਰ ਦੀ, ਤਾਂ ਵੀ ਨਹੀਂ ਕਈ ਉਦਮ ਕਰਦੇ ਕਿ ਗੁਰੂ ਘਰ ਜਾ ਕੇ ਦਰਸ਼ਨ ਦਿਦਾਰੇ ਕਰੀਏ ਸਤਿਗੁਰਾਂ ਜੀ ਦੇ। ਸਮਾਂ ਲੱਭਣਾ ਕਿਤੇ ਗੁਰਮੁਖੋ, ਦੁਬਾਰਾ ਨਹੀਂ ਲੱਭਣਾ। ਇਸ ਕਰਕੇ ਗੁਰੂ ਦੇ ਚਰਨਾਂ ਦੇ ਨਾਲ ਜੁੜੀਏ, ਵਹਿਮਾਂ ਭਰਮਾਂ ਚੋਂ, ਕਰਮ ਕਾਂਡਾਂ ਚੋਂ ਨਿਕਲੀਏ। ਸਿੱਖ ਦੇ ਲਈ ਤਾਂ ਇਹੀ ਮੱਸਿਆ ਹੈ ਕਿ ਭਾਈ ਉਹ ਸ਼ਬਦ ਦੇ ਨਾਲ ਜੁੜੇ, ਆਪਣੇ ਅੰਦਰ ਦੇ ਹਨੇਰੇ ਨੂੰ ਦੂਰ ਕਰੇ ਤੇ ਔਗਣਾਂ ਦਾ ਤਿਆਗ ਕਰੇ ਤੇ ਗੁਣਾਂ ਦਾ ਧਾਰਨੀ ਬਣ ਜਾਵੇ। ਜਿਹੜੀਆਂ ਭੈੜੀਆਂ ਆਦਤਾਂ ਨੇ, ਭੈੜੀਆਂ ਰੀਤਾਂ ਨੇ, ਕਰਮ ਕਾਂਡ ਨੇ, ਉਹਨਾਂ ਨੂੰ ਛੱਡ ਦੇਵੇ। ਸੰਗਤਾਂ ਇਕੱਤਰ ਹੁੰਦੀਆਂ ਨੇ, ਇਹ ਵੇਖੋ ਸਿੱਧੇ ਤੌਰ ਤੇ ਨਹੀਂ ਕਿ ਜੀ ਕਿਉਂ ਮੱਸਿਆ ਮਨਾਉਂਦੇ ਜੀ, ਜੀ ਕਿਉਂ ਗੁਰੂ ਘਰ ਆਉਂਦੇ ਜੀ, ਨਹੀਂ, ਇਸ ਤਰ੍ਹਾਂ ਨਹੀਂ ਭਾਈ। ਜੇ ਸੰਗਤ ਗੁਰੂ ਘਰ ਆਉਂਦੀ ਹੈ, ਗੁਰੂ ਗੁਰੂ ਕਰਦੀ ਹੈ, ਗੁਰੂ ਦੇ ਚਰਨਾਂ 'ਚ ਬੈਠਦੀ ਹੈ, ਗੁਰੂ ਦੀ ਬਾਣੀ ਸੁਣਦੀ ਹੈ, ਤਾਂ ਇਹ ਮਾੜੀ ਗੱਲ ਨਹੀਂ, ਇਹ ਸੁਭਾਗ ਨੇ, ਚੰਗੇ ਵੱਡੇ ਕਰਮ ਨੇ, ਚੰਗੇ ਵੱਡੇ ਭਾਗ ਨੇ ਸਤ ਸੰਗਤ ਜੀ, ਤਾਂ ਇਹ ਦਾਤਾਂ ਨਸੀਬ ਹੁੰਦੀਆਂ ਨੇ, ਤਾਂ ਮਿਲਦੀਆਂ ਨੇ। ਪਰ ਯਤਨ ਕਰਨਾ ਕਿ ਕੇਵਲ ਮੱਸਿਆ ਤੱਕ ਸੀਮਤ ਨਾ ਰਹੀਏ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਨਾਲ ਜੁੜੀਏ। ਆਹ ਧਿਆਨ ਦੇਣਾ ਜੀ।
ਅੱਜ ਮੱਸਿਆ ਹੈ, ਚੰਗੇ ਭਾਗ ਨੇ, ਗੁਰੂ ਦੇ ਦਰਸ਼ਨ ਹੋ ਗਏ, ਸੇਵਾ ਹੋਈ, ਸਿਮਰਨ ਹੋਇਆ, ਚੰਗੇ ਭਾਗ ਨੇ। ਆਪਾਂ ਹੁਣ ਅਗਾਂਹ ਤੁਰਨਾ ਜੀ, ਜਿਸ ਗੁਰੂ ਦੇ ਲੜ ਆ ਕੇ ਲੱਗੇ ਆ, ਜਿਹਦਾ ਸ਼ਬਦ ਸੁਣਿਆ, ਉਹ ਗੁਰੂ ਸਾਨੂੰ ਕੀ ਸਮਝਾ ਰਿਹਾ, ਉਹ ਸਤਿਗੁਰੂ ਜੀ ਸਾਨੂੰ ਕੀ ਦੱਸ ਰਹੇ ਨੇ, ਤੇ ਫਿਰ ਉਸ ਦੇ ਹੁਕਮ ਦੇ ਅਨੁਸਾਰੀ ਹੋ ਕੇ ਚੱਲਣਾ ਹੈ ਸਤ ਸੰਗਤ ਜੀ। ਇਸ ਕਰਕੇ ਸੰਗਤ ਦੀ ਇਕੱਤਰਤਾ ਹੁੰਦੀ ਸੀ, ਇਸ ਕਰਕੇ ਸੰਗਤਾਂ ਦਸਵੰਧ ਲੈ ਕੇ ਆਉਂਦੀਆਂ ਸਨ, ਲੰਗਰ ਲੱਗਦੇ, ਹੁਣ ਵੀ ਲੱਗਦੇ ਨੇ ਗੁਰਮੁਖੋ। ਹੁਣ ਤੇ ਰਹਿਮਤਾਂ ਬੜੀਆਂ, ਬਖਸ਼ਿਸ਼ਾਂ ਬੜੀਆਂ ਨੇ। ਸੋ ਜਿੱਥੇ ਆਪਾਂ ਆਪਣੇ ਤਨ ਦੇ ਲਈ ਖੁਰਾਕ ਛਕਦੇ ਆ ਨਾ, ਉੱਥੇ ਮਨ ਦੀ ਖੁਰਾਕ ਵੀ ਗੁਰੂ ਦੀ ਬਾਣੀ, ਨਾਮ ਸਿਮਰਨ ਇਹ ਵੀ ਛਕਿਆ ਕਰੀਏ। ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਆਉਣ ਵਾਲਾ ਸਮਾਂ ਜਿਹੜਾ ਸਭਨਾਂ ਦੇ ਲਈ ਸੁਭਾਗਾ ਬਣ ਜਾਵੇ। ਦੁੱਖਾਂ ਕਲੇਸ਼ਾਂ ਵਿਘਨਾਂ ਤੋਂ ਸਤਿਗੁਰੂ ਜੀ ਆਪਣੀਆਂ ਸੰਗਤਾਂ ਨੂੰ ਬਚਾ ਕਰਕੇ ਰੱਖਣ। ਸੋ ਹੋਈਆਂ ਭੁੱਲਾਂ ਦੀ ਮੁਆਫੀ ਸਤ ਸੰਗਤ ਜੀ, ਬੋਲਦਿਆਂ ਹੋਇਆਂ ਅਨੇਕ ਹੀ ਭੁੱਲਾਂ ਹੋਈਆਂ। ਗੁਰੂ ਰੂਪ ਗੁਰੂ ਪਿਆਰੀ ਸਤ ਸੰਗਤ ਬਖਸ਼ਣਹਾਰ ਹੈ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਬਖਸ਼ਣਹਾਰ ਹਨ। ਦੇਹੋ ਸੱਜਣ ਆਸੀਸੜੀਆਂ ਜਿਉ ਹੋਵੇ ਸਾਹਿਬ ਸਿਓ ਮੇਲ। ਅਰਦਾਸ ਕਰਿਆ ਕਰੀਏ ਗੁਰੂ ਦੇ ਚਰਨਾਂ 'ਚ, ਤਰਲਾ ਲਿਆ ਕਰੀਏ ਕਿ ਸਤਿਗੁਰੂ ਜੀ ਅਸੀਂ ਖਤੇ ਬਹੁਤ ਕਮਾਵਦੇ, ਅੰਤ ਨਾ ਪਾਰਾਵਾਰ, ਹਰ ਕਿਰਪਾ ਕਰਕੇ ਬਖਸ਼ ਲੇਹੁ, ਹਉ ਪਾਪੀ ਵੱਡ ਗੁਨਹਗਾਰ। ਸੱਚੇ ਪਾਤਸ਼ਾਹ ਕਰ ਕਿਰਪਾ, ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗੁਣ ਹਮਾਰੇ, ਦਇਆ ਕਰੋ ਕਿਛ ਮੇਰ ਉਪਾਵੋ, ਡੁੱਬਦੇ ਪੱਥਰ ਤਾਰੇ। ਹੋਈਆਂ ਭੁੱਲਾਂ ਦੀ ਮੁਆਫੀ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਗੱਜ ਕੇ ਬੁਲਾਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।